ਇਹ ਸਾਨੂੰ ਬੋਲਣ ਦੀ ਆਜ਼ਾਦੀ ਭਾਰਤ ਦਾ ਸੰਵਿਧਾਨ ਦਿੰਦਾ ਭਾਰਤ ਦੇ ਸੰਵਿਧਾਨ 'ਚ ਇਹ ਗੱਲ ਦਰਜ ਆ ਕਿ ਜੇ ਭਾਰਤ ਦਾ ਕੋਈ ਵੀ ਵਿਅਕਤੀ ਅੰਧਵਿਸ਼ਵਾਸ ਫਲਾਉਂਦਾ ਤਾਂ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਆ ਤਾਂ ਮੈਂ ਸਮਝਦਾ ਕਿ ਸਰਕਾਰ ਜਾਂ ਪੁਲਿਸ ਨੂੰ ਸਗੋਂ ਇਹ ਜੇ ਫਿਰਕਾ ਪ੍ਰਸਤ ਟੋਲੇ ਜਿਹੜੇ ਅੰਧਵਿਸ਼ਵਾਸੀ ਫਲਾ ਕੇ ਭਾਈਚਾਰਿਆਂ ਨੂੰ ਖੰਡਾ ਰਹੇ ਨੇ ਧਾਰਮਿਕ ਬੰਦਨਾ 'ਚ ਪਾ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਲੜਾ ਰਹੇ ਨੇ ਬੋਟ ਨਜ਼ਰੀਏ ਤੋਂ ਸਗੋਂ ਕਾਰਵਾਈ ਉਹਨਾਂ ਤੇ ਕਰਨੀ ਬਣਦੀ ਆ ਨਾ ਕਿ ਸਰਜੀ ਦੋਦਰਰ ਕਿਹਾ ਜਾਵੇ ਜਿਸ 100 100 ਕਰੋੜ ਤੋਂ ਵੱਧ ਅਸੀਂ ਮੰਨਦੇ ਆ ਕਿ ਹਿੰਦੂ ਧਰਮ ਨੂੰ ਮੰਨਣ ਵਾਲੇ ਹਿੰਦੂ ਲੋਕ ਆਪਣੇ ਭਾਰਤ ਦੇ ਵਿੱਚ ਰਹਿੰਦੇ ਨੇ ਤੁਸੀਂ ਦੇਖੋ ਕਿ ਸ਼ਿਵ ਸੈਨਾ ਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਨੇ ਇਹਨੂੰ ਮੋਸਟਲੀ ਹਿੰਦੂ ਜਿਥੇ ਬੰਦੀਆਂ ਵੀ ਇਹਨਾਂ ਦੀ ਵਿਰੋਧਤਾ ਕਰਦੀਆਂ ਨੇ ਕਿ ਅਸੀਂ ਇਹਨਾਂ ਦੇ ਨਾਲ ਨਹੀਂ ਵੀ ਅਸਲ ਦੇ ਵਿੱਚ ਜਿਹੜੇ ਵੀ ਇਸ ਆਧਾਰ ਤੇ ਮਨੁੱਖਤਾ ਦੀ ਵੰਡ ਕਰਦੇ ਆ ਇਹ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਅਸਲ ਦੇ ਵਿੱਚ ਇਹ ਸਮਾਜ ਦੇ ਦੁਖੀ ਲੋਕ ਨੇ ਕਿਉਂਕਿ ਅਸੀਂ ਤਰਕਸ਼ੀ ਸੈਟੀ ਵੱਲੋਂ ਕਦੇ ਵੀ ਕਿਸੇ ਧਰਮ ਦੇ ਵਿੱਚ ਕਿਸੇ ਵਤਨ ਫਿਰਕੇ ਦੇ ਵਿੱਚ ਕੋਈ ਇਹੋ ਜਿਹੀ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਕਰਦੇ ਹੈਗੇ ਹਰ ਇੱਕ ਨੂੰ ਆਪਣਾ ਧਰਮ ਮੰਨਣ ਦਾ ਅਧਿਕਾਰ ਹੈ ਹਰ ਇੱਕ ਨੂੰ ਆਪਣਾ ਫਿਰਕਾ ਕਿਸੇ ਵੀ ਕਿਸਮ ਦਾ ਵੀ ਜਿਹੜਾ ਜੋ ਵੀ ਉਹਦੇ ਵਿਚਾਰ ਨੇ ਉਹ ਲੰਬੇ ਸਮੇਂ ਤੋਂ ਚੱਲਦੀਆਂ ਆਉਂਦੀਆਂ ਜੇ ਆਪਾਂ ਦੇਖੀਏ ਤੇ ਜਦੋਂ ਹਰਦوار ਬਾਬਾ ਨਾਨਕ ਗਿਆ ਤੇ ਬਾਬੇ ਨਾਨਕ ਨੇ ਜਦੋਂ ਸੂਰਜ ਨੂੰ ਪਾਣੀ ਦੇ ਰਹੇ ਸੀ ਤੇ ਇਹਨਾਂ ਨੇ ਉਲਟ ਪਾਸੇ ਨੂੰ ਪਾਣੀ ਦੇਣਾ ਸ਼ੁਰੂ ਕਰਤਾ ਮਤਲਬ ਇੱਕ ਵਹਿਮ ਕੱਢਣ ਦੀ ਗੱਲ ਸੀ ਕਿ ਸੂਰਜ ਤੱਕ ਤੁਹਾਡਾ ਪਾਣੀ ਨਹੀਂ ਪਹੁੰਚਦਾ ਇਹ ਵੱਖਰੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਉਸ ਗੱਲ ਤੋਂ ਹਮੇਸ਼ਾ ਇਹ ਲੱਗਦਾ ਕਿ ਜਦੋਂ ਤੋਂ ਇਨਸਾਨ ਨੇ ਸੋਚੀ ਲਈ ਆ ਇਵਨ ਸਾਇੰਸਦਾਨ ਗੈਲੀਲਿਓ ਅਰਗੇ ਜਿਨ੍ਹਾਂ ਨੇ ਨਵੀਆਂ ਸਰਚਾਂ ਕਰਕੇ ਅੱਜ ਦੁਨੀਆ ਮੰਦੀ ਆ ਉਹਨਾਂ ਨੂੰ ਪੁੱਠੇ ਟੰਗਿਆ ਤਸੀਹੇ ਦਿੱਤੇ ਦੇਸ਼ ਨਕਾਲੇ ਦਿੱਤੇ ਇਵਨ ਫਾਂਸੀ ਅਰਗੀਆਂ ਸਜ਼ਾਬੰਦ ਦਿੱਤੀਆਂ ਨੇ ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਇਹ ਲੋਕ ਨੇ ਗੈਰ ਵਿਗਿਆਨਕ ਸਮਝਾ ਲੈ ਜਿਹੜੇ ਲੋਕਾਂ ਚ ਅੰਧਵਸ਼ਪਾਸ਼ੀ ਫਲਾ ਕੇ ਆਪਣੇ ਨਿੱਜੀ ਮਫਾਦਿਆਂ ਨੂੰ ਹੱਲ ਕਰਨਾ ਚਾਹੁੰਦੇ ਨੇ ਉਹ ਹਮੇਸ਼ਾ ਇਹੀ ਕਰਦੇ ਨੇ ਸੰਵਾਦ ਤੋਂ ਭੱਜਦੇ ਨੇ ਲੋਜਿਕ ਨਾਂ ਦੀ ਉਹਨਾਂ ਕੋਲੇ ਕੋਈ ਚੀਜ਼ ਨਹੀਂ ਹੁੰਦੀ ਇਹ ਇਸ ਕਰਕੇ ਉਹੋ ਮਤਲਬ ਅਟੈਕ ਕਰਦੇ ਨੇ ਹੁੱਲੜਬਾਜੀ ਤੇ ਆਉਂਦੇ ਨੇ ਹਮਲੇ ਕਰਦੇ ਨੇ ਸਿੰਘ ਢਾਲੀਵਾਲ ਪ੍ਰਧਾਨ ਯੂਨੀਵਰਸਲ ਫੇਮਰ ਸਾਥੀ ਸੀ ਮੇਰੇ ਨਾਲ ਤਰਕਸ਼ੀਲ ਸੋਸਾਇਟੀ ਪੰਜਾਬ ਦੇ ਜਸਮਨ ਸਿੰਘ ਜੀਰਕ ਤੇ ਕੈਨੇਡਾ ਤੋਂ ਮਾਸਟਰ ਭਗਵੰਤ ਜੀ ਧੰਨਵਾਦ ਜੀ ਧੰਨਵਾਦ ਧੰਨ ਦਰਸ਼ਕੋ 100 ਕਰੋੜ ਤੋਂ ਵੱਧ ਦੇ ਸਾਡੇ ਭਾਰਤ ਦੇ ਵਿੱਚ ਹਿੰਦੂ ਆਬਾਦੀ ਹੈ ਪਰ ਸ਼ੇਵ ਸੈਨਾ ਦੇ ਇੱਕ ਰਜੀਵ ਟੰਡਨ ਦੀਆਂ ਧਾਰਮਿਕ ਭਾਵਨਾਵਾਂ ਨੂੰ ਹੀ ਸਿਰਫ ਠੇਸ ਪੁੱਜੀ ਮਾਸਟਰ ਸਰਜੀਤ ਸਿੰਘ ਦੌਲਰ ਦੇ ਵਿਚਾਰ ਸੁਣ ਕੇ ਤੇ ਜਿਸ ਤੇ ਪੁਲਿਸ ਲੁਧਿਆਣਾ ਨੇ ਬਿਨਾਂ ਕਿਸੇ ਜਾਂਚ ਦੇ ਬਿਨਾਂ ਕਿਸੇ ਲੀਗਲ ਓਪੀਨੀਅਨ ਦੇ ਉੱਤੇ ਪਰਚਾ ਦਰਜ ਕਰ ਦਿੱਤਾ 295 ए ਦਾ ਇਸ ਬਾਰੇ ਅਸੀਂ ਗੱਲ ਕਰਾਂਗੇ ਹਾਦੇ ਦੇ ਇਰਖਸਾ ਕੀ ਕਹਿੰਦੇ ਹੋ ਤੁਸੀਂ ਜਿਹੜਾ ਮਾਸਟਰ ਸਰਜੀਤ ਸਿੰਘ ਦੌਧਰ ਤੇ ਪੱਤਾ ਦੱਚ ਹੋਇਆ ਅ ਹਾਂਜੀ ਧਰਪਾਲ ਜੀ ਸਰਜੀਤ ਸਿੰਘ ਦੌਧਰ ਤਰਕਸੀ ਸੋਸਾਇਟੀ ਦਾ ਇੱਕ ਬਹੁਤ ਹੀ ਵਧੀਆ ਕਰਿੰਦਾ ਹੈ ਅ ਜਿਹਨੇ ਪਿਛਲੇ ਲੰਬੇ ਸਮੇਂ ਤੋਂ ਅ ਅંધਵਿਸ਼ਵਾਸ ਦੇ ਖਿਲਾਫ ਬੜਾ ਕੁਝ ਲਿਖਿਆ ਇਥੋਂ ਤੱਕ ਵੀ ਆਪਣੇ ਸਮਾਜ ਦੇ ਵਿੱਚ ਜਿਹੜੇ ਜੋਤਸੀ ਥਾਂ ਥਾਂ ਦੇ ਉੱਤੇ ਅ ਆਪਣੀਆਂ ਦੁਕਾਨਾਂ ਖੁੱਲ੍ਹੀ ਬੈਠੇ ਆ ਉਹਨੇ ਜੋਤਿਸ਼ ਵਿਦਿਆ ਬਕਾਇਦਾ ਤੌਰ ਤੇ ਗ੍ਰਹਿਣ ਕਰਕੇ ਸਾਰੀ ਕੋਰਸ ਕਰਕੇ ਟ੍ਰੇਨਿੰਗ ਲੈ ਕੇ ਅ ਕਿਤਾਬ ਵੀ ਲਿਖੀ ਆ ਇੱਕ ਜੋਤਿਸ਼ ਦੇ ਸਬੰਧ ਦੇ ਵਿੱਚ ਜਿਹਦੇ ਵਿੱਚ ਇਹਨਾਂ ਦਾ ਜੋ ਕੁਝ ਵੀ ਹੈ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਲੁੱਟ ਕਰ ਰਹੇ ਆ ਉਹ ਸਾਰਾ ਕੁਝ ਉਸ ਕਿਤਾਬ ਦੇ ਵਿੱਚ ਜੋਤਿਸ਼ ਦਾ ਐਕਸਰੇ ਨਾਂ ਦੀ ਕਿਤਾਬ ਦੇ ਵਿੱਚ ਦੰਗਾ ਕੀਤਾ ਸੋ ਇਸ ਤਰ੍ਹਾਂ ਹੀ ਜਿਹੜੇ ਵਿਗਿਆਨਕ ਵਿਚਾਰ ਨੇ ਉਹਨਾਂ ਦੇ ਫਲਾਉ ਲਈ ਸਮਾਜ ਦੇ ਵਿੱਚ ਬਹੁਤ ਵਧੀਆ ਜਿਹੜਾ ਕੰਮ ਕਰ ਰਿਹਾ ਹੈ ਸਰਜੀਤ ਸਿੰਘ ਦੌਧਰ ਤੇ ਤਰਖੀ ਸੈਟੀ ਉਸ ਦੀ ਸਮਝ ਅਨੁਸਾਰ ਜਾਓ ਤਰਖੀ ਸੈਟੀ ਦੀ ਸਮਝ ਅਨੁਸਾਰ ਸਾਰਾ ਕੁਝ ਸਮਾਜ ਨੂੰ ਵਧੀਆ ਰੌਸ਼ਨੀ ਦੇਣ ਲਈ ਯਤਨਸ਼ੀਲ ਹੈ ਤੇ ਲੱਗਿਆ ਹੋਇਆ ਅੰਨੀ ਮਾਤਾ ਜੀ ਤੁਸੀਂ ਵੀਡੀਓ ਸੁਣੀ ਹੋਊਗੀ ਸਰਜੀਤ ਸਿੰਘ ਦੀ ਜਿਹੜੇ ਦੁਨੀਆ ਚੈਨਲ ਦੇ ਉੱਤੇ ਆਈ ਆ ਹੈ ਨਾ ਤੁਹਾਨੂੰ ਕਿਹੜੀ ਗੱਲ ਉਹਦੇ ਕੋਈ ਗਲਤ ਲੱਗੀ ਜਾਂ ਕੋਈ ਸੈਂਟੀਫਿਕ ਆਧਾਰ ਦੇ ਗੱਲ ਜਿਹੜੀ ਤੁਸੀਂ ਕਹਿੰਦੇ ਅ ਦੇਖੋ ਜੀ ਮੈਂ ਸਰਜੀਤ ਦੌਧਰ ਦੀ ਜਿਹੜੀ ਵੀਡੀਓ ਆ ਦੁਨੀਆ ਚੈਨਲ ਤੇ ਉਹ ਮੈਂ ਬੜੇ ਧਿਆਨ ਦੇ ਨਾਲ ਦੋ ਵਾਰੀ ਸੁਣੀ ਆ ਸਰਜੀਤ ਦੌਧਰ ਜਿਹੜੇ ਤਰਕਸ਼ੀਲ ਵਿਚਾਰਾਂ ਦੇ ਹਾਮੀ ਨੇ ਤੇ ਲੋਕਾਂ ਦਾ ਜਿਹੜਾ ਨਜ਼ਰੀਆ ਉਹ ਸੈਂਟੀਫਿਕ ਤੇ ਵਿਗਿਆਨਕ ਬਣਾਉਣਾ ਚਾਹੁੰਦੇ ਨੇ ਤੇ ਜਿਹੜੇ ਲੋਕ ਫਿਰਕਾ ਪ੍ਰਸਤੀ ਫਲਾ ਕੇ ਭਾਈਚਾਰਿਆਂ ਨੂੰ ਆਪਸ ਵਿੱਚ ਹੀ ਲੜਾ ਰਹੇ ਨੇ ਤੇ ਸਾਡੀ ਸੈਂਟੀਫਿਕ ਜਿਹੜੀ ਵਿਚਾਰਤਾ ਦਾ ਸਮਾਜ ਅੱਜ ਇੰਨੀ ਤਰੱਕੀ ਕਰ ਗਿਆ ਇਲੈਕਟ੍ਰੋਨਿਕ ਜੋਗਾ ਸਾਇੰਸ ਨੇ ਕਿੰਨੀ ਤਰੱਕੀ ਕੀਤੀ ਆ ਉਹਦੇ ਵਿੱਚ ਜੇ ਕੋਈ ਬੰਦਾ ਅੰਧਵਿਸ਼ਵਾਸੀ ਫਲਾਉਣ ਵਾਲੀ ਗੱਲ ਕਰਦਾ ਮੈਂ ਸਮਝਦਾ ਉਹ ਜਿਹੇ ਦੇ ਖਿਲਾਫ ਸਰਜੀਤ ਦੌਧਰ ਤੇ ਤਰਖਸ਼ੀ ਸੈਟੀ ਲਗਾਤਾਰ 1984 ਤੋਂ ਜਤਨਸ਼ੀਲਾ ਤੇ ਸਰਜੀਤ ਦੌਧਰ ਨੇ ਵੀ ਕਿਸੇ ਧਰਮ ਤੇ ਕੋਈ ਮਾੜਾ ਚੰਗਾ ਸ਼ਬਦ ਨਹੀਂ ਬੋਲਿਆ ਉਹਨੇ ਜੋ ਰਾਮ ਮੰਦਰ ਦੇ ਨਾਂ ਤੇ ਇੱਥੇ ਦੇ ਫਿਰਕਾਪ੍ਰਸਤ ਲੋਕ ਲੋਕਾਂ ਨੂੰ ਵੋਟ ਨਜ਼ਰੀਏ ਤੋਂ ਪਾੜ ਕੇ ਹਿੰਦੂਆਂ ਦੀ ਬਕਾਇਦਾ ਸਰਪ੍ਰਸਤੀ ਹਾਸਲ ਕਰਨਾ ਚਾਹੁੰਦੇ ਨੇ ਉਹਨਾਂ ਨੇ ਉਹ ਫਿਰਕਾ ਪ੍ਰਸਤਾਨ ਦੇ ਪਾਜ ਨੂੰ ਘੇੜਦੇ ਹੋਏ ਲੋਕਾਂ ਨੂੰ ਚੌਕਸ ਕੀਤਾ ਤੇ ਮੈਂ ਸਮਝਦਾ ਕਿ 295ਏ ਲਾ ਕੇ ਕਿਸੇ ਇੱਕ ਵਿਅਕਤੀ ਜਾਂ ਕਿਸੇ ਇੱਕ ਸੰਸਥਾ ਵੱਲੋਂ ਕਿਸੇ ਤੇ ਇਲਜ਼ਾਮ ਲਾ ਦੇਣੇ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ 6 ਵਜੇ ਮੈਂ ਸਮਝਦਾ ਵੀ ਇਹ ਸਾਰਾ ਸਾਰ ਪੁਲਿਸ ਦਾ ਸਰਕਾਰ ਦਾ ੱੱਕਾ ਹੈਗਾ ਤੇ ਸਾਨੂੰ ਬੋਲਣ ਦੀ ਆਜ਼ਾਦੀ ਭਾਰਤ ਦਾ ਸੰਵਿਧਾਨ ਦਿੰਦਾ ਭਾਰਤ ਦੇ ਸੰਵਿਧਾਨ 'ਚ ਇਹ ਗੱਲ ਦਰਜ ਆ ਕਿ ਜੇ ਭਾਰਤ ਦਾ ਕੋਈ ਵੀ ਵਿਅਕਤੀ ਅੰਧਵਿਸ਼ਵਾਸ ਫਲਾਉਂਦਾ ਤਾਂ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਆ ਤਾਂ ਮੈਂ ਸਮਝਦਾ ਕਿ ਸਰਕਾਰ ਜਾਂ ਪੁਲਿਸ ਨੂੰ ਸਗੋਂ ਇਹ ਜੇ ਫਿਰਕਾ ਪ੍ਰਸਤ ਟੋਲੇ ਜਿਹੜੇ ਅੰਧਵਿਸ਼ਵਾਸੀ ਫਲਾ ਕੇ ਭਾਈਚਾਰਿਆਂ ਨੂੰ ਖੰਡਾ ਰਹੇ ਨੇ ਧਾਰਮਿਕ ਬੰਦਨਾ 'ਚ ਪਾ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਲੜਾ ਰਹੇ ਨੇ ਵੋਟ ਨਜ਼ਰੀਏ ਤੋਂ ਸਗੋਂ ਕਾਰਵਾਈ ਉਹਨਾਂ 'ਤੇ ਕਰਨੀ ਬਣਦੀ ਆ ਨਾ ਕੇ ਸਰਜੀ ਦੌਦਰ ਅਰਗੇ ਤੇ ਜੇ ਕਦੇ ਕਿਸੇ ਨੇ ਕੋਈ ਰਪਟ ਦਰਜ ਕਰਾਈ ਆ ਤਾਂ ਪੁਲਿਸ ਬਕਾਇਦਾ ਕੋਈ ਇਨਕੁਆਇਰੀ ਕਰੇ ਇਨਕੁਆਇਰੀ ਕਰਕੇ ਜੇ ਦੋਸ਼ ਸਾਬਤ ਹੋਣ ਤਾਂ ਪੇਪਰ ਦਰਜ ਕਰੇ ਸਗੋਂ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਜਿਹੜਾ ਪਰਚਾ ਉਹ ਰੱਦ ਕਰਕੇ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਈ ਜਾਵੇ ਅਸੀਂ ਕਰ ਲ ਐਸਐਸਪੀ ਤੇ ਡੀਸੀ ਦਫ਼ਤਰ ਨੂੰ ਵੀ ਥਾਣਾ ਨੰਬਰ ਡਿਵੀਜ਼ਨ ਨੰਬਰ 3 ਦੇ ਐ ਐਸ ਐਚਓ ਸਭ ਨੂੰ ਵੀ ਮਿਲ ਕੇ ਇਹ ਜਿਹੜੀ ਮੰਗ ਕਰਕੇ ਆਏ ਆ ਸੋ ਅਸੀਂ ਸਮਝਦੇ ਹਾਂ ਉਲਟਾ ਪਰਚੇ ਉਹਨਾਂ ਲੋਕਾਂ ਤੇ ਦਰਜ ਹੋਣੇ ਚਾਹੀਦੇ ਹਨ ਹਾਂਜੀ ਜੀਤ ਸਿੰਘ ਸਾਹਿਬ ਵੀਡੀਓ ਤੁਸੀਂ ਵੀ ਸੁਣੀ ਹੈ ਵੀਡੀਓ ਮੈਂ ਵੀ ਸੁਣੀ ਹੈ ਸਾਡੇ ਸੰਵਿਧਾਨ ਦੇ ਵਿੱਚ ਸਾਡਾ ਮਾਸਟਰ ਜੀ ਨੇ ਦੱਸਿਆ ਵੀ ਰਾਈਟ ਟੂ ਸਪੀਚ ਐਂਡ ਐਕਸਪ੍ਰੈਸ਼ਨ ਜਿਹੜਾ ਵਾ ਉਹ ਸਾਡਾ ਰਾਈਟ ਹੈ ਬਿਲਕੁਲ ਹਾਂ ਬੋਲਣ ਦਾ ਵਿਚਾਰ ਰੱਖਣ ਦਾ ਦਰਸ਼ਕੋ ਸਾਡਾ ਅਧਿਕਾਰ ਹੈ ਪਰ ਜੇ ਮਾਸਟਰ ਸਰਜੀਤ ਸਿੰਘ ਦੌਧਰ ਨੇ ਆਪਣੇ ਵਿਚਾਰ ਰੱਖੇ ਨੇ ਇਹ ਉਹਦਾ ਅਧਿਕਾਰ ਸੀ ਤੇ ਇਹਨਾਂ ਵਿਚਾਰਾਂ ਦੀ ਕਿ ਮਤਲਬ ਕਿਸੇ ਦੇ ਧਰਮ ਦੇ ਵਿਰੁੱਧ ਕੁਝ ਬੋਲਣ ਵਾਲੀ ਜੀ ਸਾਹਿਬ ਕੋਈ ਗੱਲ ਇਹੋ ਜੀ ਨਹੀਂ ਸੀ ਹੈਗੀ ਨਹੀਂ ਜੀ ਨਹੀਂ ਸੀ ਹੈਗੀ ਉਹ ਉਹਨਾਂ ਨੇ ਜੋ ਵੀ ਉਸ ਵੀਡੀਓ ਦੇ ਵਿੱਚ ਸਪਸ਼ਟ ਕੀਤਾ ਹੈ ਉਹ ਬਿਲਕੁਲ ਸੰਵਿਧਾਨ ਦੇ ਆਰਟੀਕਲ 51 ए एच ਦੇ ਤਹਿਤ ਸਰ ਕੁਸ਼ ਨੇ ਇਹ ਸਪਸ਼ਟ ਕੀਤਾ ਕਿਉਂਕਿ ਉਹ ਧਾਰਾ ਜਿਹੜੀ ਸਾਨੂੰ ਇਹ ਅਧਿਕਾਰ ਦਿੰਦੀ ਹੈ ਵੀ ਤੁਸੀਂ ਵਿਗਿਆਨਕ ਵਿਚਾਰ ਧਾਰਾ ਦਾ ਪਸਾਰਾ ਕਰਨ ਲਈ ਲੋਕਾਂ ਨੂੰ ਐਜੂਕੇਟ ਕਰਨ ਲਈ ਆਪਣਾ ਪ੍ਰਚਾਰ ਕਰ ਸਕਦੇ ਹੋ ਤੇ ਉਹਨੇ ਉਸ ਵਿਚਾਰ ਧਾਰਾ ਦੇ ਅਨੁਸਾਰ ਉਸ ਧਾਰਾ ਦੇ ਅਧੀਨ ਮਤਲਬ ਆਪਣੀ ਜਿਹੜੀ ਜ਼ਿੰਮੇਵਾਰੀ ਇੱਕ ਵਧੀਆ ਨਾਗਰਿਕਾ ਲਈ ਨਿਭਾਈ ਹੈ ਜਿਦੇ ਜਿਦੇ ਚ ਉਹਨਾਂ ਨੇ ਕੋਈ ਕਤਾਹੀ ਨਹੀਂ ਕੀਤੀ ਹੈ ਕੋਈ ਮੇਰੀ ਇਹੋ ਜਿਹਾ ਕੁਝ ਨਹੀਂ ਕੀਤਾ ਹੈ ਜਿਦੇ ਕਾਰਨ ਉਹਨੂੰ ਮਤਲਬ ਕੋਈ ਦੋਸ਼ੀ ਠਹਿ ਰਾਇਆ ਜਾਵੇ ਜਿਸ 100 100 ਕਰੋੜ ਤੋਂ ਵੱਧ ਅਸੀਂ ਮੰਨਦੇ ਆਂ ਕਿ Hindu ਧਰਮ ਨੂੰ ਮੰਨਣ ਵਾਲੇ Hindu ਲੋਕ ਆਪਣੇ ਭਾਰਤ ਦੇ ਵਿੱਚ ਰਹਿੰਦੇ ਨੇ ਤੁਸੀਂ ਦੇਖੋ ਕਿ ਸ਼ਿਵ ਸੈਨਾ ਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਨੇ ਇਹਨੂੰ ਮੋਸਟਲੀ Hindu ਜਿਥੇ ਬੰਦੀਆਂ ਵੀ ਇਹਨਾਂ ਦੀ ਵਿਰੋਧਤਾ ਕਰਦੀਆਂ ਨੇ ਕਿ ਅਸੀਂ ਇਹਨਾਂ ਦੇ ਨਾਲ ਨਹੀਂ ਹੈਗੇ ਆਪਾਂ ਦੇਖੀਏ ਤਾਂ 100 ਕਰੋੜ ਤੋਂ ਵੱਧ ਦੇ ਲੋਕਾਂ ਦੇ ਵਿੱਚੋਂ ਇਕੱਲਾ ਇੱਕ ਰਜੀਵ ਟੰਡਨ ਜਿਹੜਾ ਸ਼ਿਵ ਸੈਨਾ ਦਾ ਖੌਤੀ ਪੰਜਾਬ ਦਾ ਪ੍ਰਧਾਨ ਹੈ ਕਿ ਉਹਦੀਆਂ ਹੀ ਭਾਵਨਾਵਾਂ ਨੂੰ ਠੇਸ ਪੁੱਜੇ ਇਹ ਇਹ ਨਾ ਅਸਲ 'ਚ ਕਦੇ ਵੀ ਲੋਕਾਂ ਦੀਆਂ ਜਿਹੜੀਆਂ ਆਮ ਲੋਕ ਨੇ ਉਹ ਉਹਨਾਂ ਦੀਆਂ ਭਾਵਨਾਵਾਂ ਨਹੀਂ ਫੇਸ ਨਹੀਂ ਪਹੁੰਚਦੀ ਹੁੰਦੀ ਬੇਸ਼ੱਕ ਜਿਹੜੇ ਲੀਡਰ ਲੋਕ ਨੇ ਜਿਨ੍ਹਾਂ ਨੇ ਢੋਲੇ ਪਾਲੇ ਲੋਕਾਂ ਦੇ ਸਿਰ ਤੇ ਉਹਨਾਂ ਦੀਆਂ ਵੋਟਾਂ ਲੈ ਕੇ ਆਪਣੀਆਂ ਲੀਡਰੀਆਂ ਚ ਬਕਾਉਣੀਆਂ ਹੁੰਦੀਆਂ ਨੇ ਉਹਨਾਂ ਲੋਕਾਂ ਨੂੰ ਭਾਵਨਾਵਾਂ ਦੇ ਆਧਾਰ ਦੇ ਉੱਤੇ ਪੜਕਾਉਣ ਦੀ ਕੋਸ਼ਿਸ਼ ਕਰਦੇ ਆ ਇਹ ਇਸ ਕਰਕੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਵੀ ਅਸਲ ਦੇ ਵਿੱਚ ਜਿਹੜੇ ਵੀ ਇਸ ਆਧਾਰ ਤੇ ਮਨੁੱਖਤਾ ਦੀ ਵੰਡ ਕਰਦੇ ਆ ਤੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਅਸਲ ਦੇ ਵਿੱਚ ਇਹ ਸਮਾਜ ਦੇ ਦੁਖੀ ਲੋਕ ਨੇ ਕਿਉਂਕਿ ਅਸੀਂ ਤਰਕਸ਼ੀਲ ਸੈਟੀਵਾਂ ਨੂੰ ਕਦੇ ਵੀ ਕਿਸੇ ਧਰਮ ਦੇ ਵਿੱਚ ਕਿਸੇ ਮਤਨ ਫਿਰਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਦਖਲਦਾ ਜੀ ਨਹੀਂ ਕਰਦੇ ਹੈਗੇ ਹਰ ਇੱਕ ਨੂੰ ਆਪਣਾ ਧਰਮ ਮੰਨਣ ਦਾ ਅਧਿਕਾਰ ਹੈ ਹਰ ਇੱਕ ਨੂੰ ਆਪਣਾ ਫਿਰਕਾ ਕਿਸੇ ਵੀ ਕਿਸਮ ਦਾ ਵੀ ਜਿਹੜਾ ਜੋ ਵੀ ਉਹਦੇ ਵਿਚਾਰ ਨੇ ਉਹ ਉਹ ਗ੍ਰਹਿਣ ਕਰ ਸਕਦਾ ਹੁਣ ਤਰਕਸ਼ੀ ਸਾਇਟੀ ਨੂੰ ਵੀ ਆਪਣਾ ਮਤਲਬ ਇਸ ਪੱਖੋਂ ਅਧਿਕਾਰ ਹੈ ਵੀ ਉਹ ਸੈਂਟੀਫਿਕ ਜਿਹੜੇ ਵਿਚਾਰ ਲੈ ਕੇ ਲੋਕਾਂ ਦੇ ਵਿੱਚ ਲਿਜਾ ਕੇ ਮਤਲਬ ਉਹਨਾਂ ਦੇ ਅੰਧਵਿਸ਼ਵਾਸ ਦੂਰ ਕਰਨ ਲਈ ਕੋ ਯਤਨਸ਼ੀਲ ਹੈ ਉਹ ਉਹਨੂੰ ਵੀ ਅਧਿਕਾਰ ਹੈ ਹਾਂਜੀ ਅੱਛਾ ਮਾਸਟਰ ਜੀ ਜੇ ਆਪਾਂ ਦੇਖੀਏ ਕਿ ਜੇ ਕਿਤੇ ਸ਼ਿਵ ਸੈਨਾ ਵਾਲਿਆਂ ਨੂੰ ਇਸ ਗੱਲ ਦੇ ਉੱਤੇ ਸੋਚਦੇ ਆ ਕਿ ਸਾਡੇ ਧਰਮ ਦਾ ਜਿਹੜਾ ਵਾ ਤਰ ਭਾਵਨਕ ਭਾਵਨਾ ਧਾਰਮਿਕ ਭਾਵਨਾ ਨੂੰ ਸਾਡੇ ਠੇਸ ਪਹੁੰਚੀ ਹੈ ਤੇ ਹੁਣ ਦੇਖੀਏ ਤੇ ਹਿੰਦੂ ਧਰਮ ਦੇ ਵਿੱਚ ਕੁਝ ਕ੍ਰਿਤੀਆਂ ਮਤਲਬ ਪਹਿਲਾਂ ਤੋਂ ਬੜੇ ਲੰਬੇ ਸਮੇਂ ਤੋਂ ਚੱਲਦੀਆਂ ਆਉਂਦੀਆਂ ਜੇ ਆਪਾਂ ਦੇਖੀਏ ਤੇ ਜਦੋਂ ਹਰਦوار ਬਾਬਾ ਨਾਨਕ ਗਿਆ ਤੇ ਬਾਬੇ ਨਾਨਕ ਨੇ ਜਦੋਂ ਸੂਰਜ ਨੂੰ ਪਾਣੀ ਦੇ ਰਹੇ ਸੀ ਤੇ ਇਹਨਾਂ ਨੇ ਉਲਟ ਪਾਸੇ ਨੂੰ ਪਾਣੀ ਦੇਣਾ ਸ਼ੁਰੂ ਕਰਤਾ ਮਤਲਬ ਇੱਕ ਵਹਿਮ ਕੱਢਣ ਦੀ ਗੱਲ ਸੀ ਕਿ ਸੂਰਜ ਤੱਕ ਤੁਹਾਡਾ ਪਾਣੀ ਨਹੀਂ ਪਹੁੰਚਦਾ ਇਹ ਵੱਖਰੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਉਸ ਗੱਲ ਤੋਂ ਹਟੇ ਨਹੀਂ ਮਤਲਬ ਤੁਸੀਂ ਹੁਣ ਜਿਹੜਾ ਮਾਸਟਰ ਸਰਜੀਤ ਸਿੰਘ ਦੌਧਰ ਆ ਇਹ ਉਹਦਾ ਹਿਸਾਬ ਲੱਗੇ ਤੇ ਉਹਨੇ ਬੜੇ ਕੱਲੇ ਕੱਲੀ ਗੱਲ ਜਿਹੜੀ ਆ ਵਿਗਿਆਨਿਕ ਤਰੀਕੇ ਦੇ ਨਾਲ ਕਰਕੇ ਇੱਕ ਸਮਝਾਉਣ ਦੀ ਗੱਲ ਕੀਤੀ ਵੀ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਆ ਇੱਕ ਮਿਹਨਤ ਕਸ਼ ਜਿਹੜੇ ਲੋਕ ਆ ਜਾਂ ਜਿਹੜੇ ਸਾਡੇ ਨੇ ਉਹਨਾਂ ਨੂੰ ਮਤਲਬ ਰੋਜ਼ਗਾਰ ਦੇ ਮੌਕੇ ਦੇਣ ਤੱਕ ਗੱਲ ਹੋਣੀ ਚਾਹੀਦੀ ਆ ਮਤਲਬ ਆਪਸੀ ਫੁੱਟ ਜਿਹੜੀ ਆ ਉਹ ਨਹੀਂ ਪਾਈ ਜਾਣੀ ਚਾਹੀਦੀ ਹਾਂਜੀ ਦੇਖੋ ਗੱਲ ਇਹ ਆ ਵੀ ਸਰਜੀਤ ਸਿੰਘ ਦੌਧਰ ਹੋਣਾ ਨੇ ਜਿਹੜਾ ਅ ਮਤਲਬ ਵੀਡੀਓ ਜਾਰੀ ਕੀਤੀ ਆ ਜੇ ਕਿਸੇ ਵੀ ਟੰਡਨ ਨੂੰ ਜਾਂ ਕਿਸੇ ABC ਹੋਰ ਕਿਸੇ ਸੰਸਥਾ ਨੂੰ ਉਹਨਾਂ ਤੇ ਕੋਈ ਕਿੰਤੂ ਪ੍ਰੰਤੂ ਆ ਤਾਂ ਉਹ ਜਿਹੜੀ ਗੱਲ ਉਹਨਾਂ ਨੇ ਗਲਤ ਕਹੀ ਆ ਲੌਜੀਕਲੀ ਇੱਕ ਸੰਵਾਦ ਦੇ ਤੌਰ ਤੇ ਇੱਕ ਵਿਚਾਰਾਂ ਦੀ ਆਜ਼ਾਦੀ ਨੂੰ ਲੈ ਕੇ ਉਹ ਆਪਦਾ ਵਿਚਾਰ ਵੀਡੀਓ ਰਾਹੀਂ ਇਲੈਕਟ੍ਰੋਨਿਕ মিডিਏ ਤੇ ਪ੍ਰਿੰਟ মিডিਏ ਤੇ ਉਹੋ ਆਪਦਾ ਜਾਰੀ ਕਰ ਸਕਦੇ ਆ ਪਰ ਸਾਨੂੰ ਹਮੇਸ਼ਾ ਇਹ ਲੱਗਦਾ ਕਿ ਜਦੋਂ ਤੋਂ ਇਨਸਾਨ ਨੇ ਸੋਚੀ ਲਈ ਆ ਈਵਨ ਸਾਇੰਸਦਾਨ ਗੈਲੀਲਿਓ ਵਰਗੇ ਜਿਨ੍ਹਾਂ ਨੇ ਨਵੀਆਂ ਸਰਚਾਂ ਕਰਕੇ ਅੱਜ ਦੁਨੀਆ ਮੰਦੀ ਆ ਉਹਨਾਂ ਨੂੰ ਪੁੱਠੇ ਟੰਗਿਆ ਤਸੀਹੇ ਦਿੱਤੇ ਦੇਸ਼ ਨਕਾਲੇ ਦਿੱਤੇ ਈਵਨ ਫਾਂਸੀ ਵਰਗੀਆਂ ਸਜ਼ਾਵਾਂ ਦਿੱਤੀਆਂ ਨੇ ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਇਹ ਲੋਕ ਨੇ ਗੈਰ ਵਿਗਿਆਨਕ ਸਮਝਾ ਲਏ ਜਿਹੜੇ ਲੋਕਾਂ 'ਚ ਅੰਧਵਸ਼ਵਾਸੀ ਫਲਾ ਕੇ ਆਪਣੇ ਨਿੱਜੀ ਮਫਾਦਿਆਂ ਨੂੰ ਹੱਲ ਕਰਨਾ ਚਾਹੁੰਦੇ ਨੇ ਉਹ ਹਮੇਸ਼ਾ ਇਹੀ ਕਰਦੇ ਨੇ ਸੰਵਾਦ ਤੋਂ ਭੱਜਦੇ ਨੇ ਲੌਜੀਕ ਨਾਂ ਦੀ ਉਹਨਾਂ ਕੋਲੇ ਕੋਈ ਚੀਜ਼ ਨਹੀਂ ਹੁੰਦੀ ਇਹ ਇਸ ਕਰਕੇ ਉਹ ਮਤਲਬ ਅਟੈਕ ਕਰਦੇ ਨੇ ਹੁੱਲੜਬਾਜੀ ਤੇ ਆਉਂਦੇ ਨੇ ਹਮਲੇ ਕਰਦੇ ਨੇ ਸੋ ਅਸੀਂ ਸਮਝਦੇ ਹਾਂ ਕਿ ਜੇ ਉਹਨਾਂ ਕੋਲੇ ਕੋਈ ਲੌਜੀਕ ਜੋ ਮਾਸਟਰ ਸਰਜੀਤ ਨੇ ਕੱਲਾ ਸਰਜੀਤ ਸਿੰਘ ਤੇ ਪਰਚਾ ਦਰਜ ਨਹੀਂ ਹੋਇਆ ਇਹ ਜਿਹੜਾ ਰਾਮ ਰੋਲਾ ਹਿੰਦੁਸਤਾਨ ਚ ਮੋਦੀ ਦੀ ਭਾਜਪਾ ਸਰਕਾਰ ਆਰਐਸਐਸ ਪਾਰੀ ਆ ਉਹਦੀ ਬਕਾਇਦਾ ਇੱਕ ਸਮਝ ਆ ਕਿ ਪੰਜਾਬ ਦੇ ਵਿੱਚ ਜੇ ਕੋਈ ਬੰਦਾ ਸਾਡੇ ਅੰਤਿਮ ਵਿਸ਼ਵਾਸ ਦੇ ਖਿਲਾਫ ਬੋਲਦਾ ਉਹਦੇ ਤੇ ਫਟਾਫਟ ਪਰਚੇ ਦਰਜ ਕਰਾ ਕੇ دہشت ਪਾਉਣ ਦਾ ਮਤਲਬ ਇਹ ਢਾਂਗਾ ਕਿ ਸਾਡੇ ਖਿਲਾਫ ਕੋਈ ਬੋਲੇ ਨਾ ਤਰਕਸ਼ੀ ਸੈਟੀ ਕਦੇ ਵੀ ਇਹ ਜਿਹੜੀਆਂ ਗਿੱਦੜ ਭਾਵਕੀਆਂ ਨੇ ਜਾਂ ਜਿਹੜਾ ਮਤਲਬ ਇਹ ਇਹ ਗਲਤ ਰੁਝਾਨ ਇਹਦੇ ਤੋਂ ਡਰਦੇ ਨਹੀਂ ਉਹ ਲੌਜਿਕ ਦੇ ਨਾਲ ਦਲੀਲ ਦੇ ਨਾਲ ਬਕਾਇਦਾ ਗੱਲ ਕਰਦੀ ਆ ਕਦੇ ਉਹ ਸ਼ਬਦਾਂ ਦੇ ਤੌਰ ਤੇ ਕਿਸੇ ਧਰਮ ਤੇ ਟੈਕ ਨਹੀਂ ਕਰਦੀ ਜਿਵੇਂ ਜੀਰਖ ਸਾਹਿਬ ਨੇ ਦੱਸਿਆ ਹਰੇਕ ਬੰਦੇ ਨੂੰ ਧਰਮ ਨੂੰ ਮੰਨਣ ਦਾ ਨਾ ਮੰਨਣ ਦਾ ਪੂਰਾ ਅਧਿਕਾਰ ਆ ਸੋ ਹਰੇਕ ਬੰਦੇ ਨੂੰ ਬੋਲਣ ਦੀ ਆਜ਼ਾਦੀ ਦੇ ਅਧਿਕਾਰ ਤਹਿਤ ਪੁਲਿਸ ਜਿਹੜੀ ਜਾਂ ਪੰਜਾਬ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਆ ਉਹਨੂੰ ਬਕਾਇਦਾ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਕਿ ਜੇ ਕੋਈ ਐ ਧਾਰਮਿਕ ਭਾਵਨਾਵਾਂ ਦੇ ਨਾਂ ਤੇ ਕਿਸੇ ਤੇ ਪਰਚਾ ਦਰਜ ਕਰਾਉਂਦਾ ਤਾਂ ਬਿਲਕੁਲ ਉਹਦੀ ਇਨਕੁਆਇਰੀ ਕੀਤੀ ਜਾਵੇ ਇਹ ਜੇ ਫਿਰਕੂ ਟੋਲਿਆਂ ਦੇ ਆਖੇ ਤੇ ਜਣੀ ਜਿਹੜੇ ਤਰਕਸ਼ੀਲ ਵਿਗਿਆਨਕ ਲੋਕ ਨੇ ਉਹਨਾਂ ਤੇ ਕਦੇ ਵੀ ਕਾਰਵਾਈ ਨਾ ਕੀਤੀ ਜਾਵੇ ਜੇ ਸਮਾਜ ਦੀ ਅਸੀਂ ਤਰੱਕੀ ਚਾਹੁੰਦੇ ਆ ਤੇ ਲੋਕਾਂ ਦਾ ਭਾਈਚਾਰਾ ਚਾਹੁੰਦੇ ਆ ਤਰਕਸ਼ੀ ਸੈਟੀ ਦਾ ਹਮੇਸ਼ਾ ਇਹ ਮਕਸਦ ਰਿਹਾ ਕਿ ਲੋਕ ਹਿੰਦੂ ਸਿੱਖ ਮੁਸਲਮਾਨ ਸਭ ਧਰਮ ਨੂੰ ਮੰਨਣ ਵਾਲੇ ਨਾ ਮੰਨਣ ਵਾਲੇ ਇੱਕ ਭਾਈਚਾਰਕ ਤੌਰ ਤੇ ਇਕੱਠੇ ਰਹਿਣ ਉਨ੍ਹਾਂ ਚ ਕੋਈ ਆਪਸੀ ਵੰਡ ਵਖਰੇਵੇਂ ਫਿਰ ਕੋ ਦੰਗੇ ਨਾ ਹੋਣ ਅਸੀਂ 1947 ਦੇ ਵਿੱਚ ਇਹ ਦੇਖ ਚੁੱਕੇ ਹਾਂ ਕਿ ਕਿਵੇਂ ਹਿੰਦੂ ਸਿੱਖ ਮੁਸਲਮਾਨਾਂ ਨੇ ਇੱਕ ਦੂਜੇ ਦਾ ਕਤਲੇਆਮ ਕੀਤਾ ਤੇ ਕਿੰਨੀ ਮਨੁੱਖਤਾ ਦੀ ਬਰਬਾਦੀ ਹੋਈ ਹੈ ਸੋ ਅੱਜ ਅਸੀਂ ਸਾਇੰਸ ਦੇ ਇਸ ਯੁੱਗ 'ਚ ਰਹ ਰਹੇ ਹਾਂ ਸਾਨੂੰ ਮਨੁੱਖਤਾਵਾਦੀ ਨਜ਼ਰੀਆ ਅਪਣਾਉਂਦੇ ਹੋਏ ਹਰ ਕਿਸਮ ਦੇ ਅੰਧ ਵਿਸ਼ਵਾਸ ਨੂੰ ਫਿਰਕਾ ਪ੍ਰਸਤੀ ਨੂੰ ਕਟੜ ਜਨੂਨ ਬਾਦ ਆ ਜਿਹੜਾ ਉਹਨੂੰ ਪਾਂਝ ਦੇਣੀ ਚਾਹੀਦੀ ਆ ਤੇ ਮਨੁੱਖਤਾ ਦੇ ਹੱਕ 'ਚ ਖੜਨਾ ਚਾਹੀਦਾ ਆ ਜੀਰਕ ਸਾਹਿਬ ਜਿਸ ਤਰ੍ਹਾਂ ਕਹਿੰਦੇ ਸੱਚ ਨੂੰ ਫਾਂਸੀ ਮਾਸਟਰ ਸਰਜੀਤ ਸਿੰਘ ਦੌਧਰ ਦੇ ਕੇਸ 'ਤੇ ਸੱਚ ਨੂੰ ਫਾਂਸੀ ਲਾਉਣ ਵਾਲੇ ਵੀ ਗਾਹ ਕੋਈ ਸੱਚ ਦੀ ਗੱਲ ਨਾ ਕਰੇ ਦੇਖੋ ਕੋਈ ਸੱਚ ਦੀ ਗੱਲ ਨਾ ਕਰੇ ਹੁਣ ਮੈਂ ਇੱਕ ਗੱਲ ਕਰਦਾ ਵੀ ਜੇਕਰ ਆਪਣੇ ਰਿਲੀਵ ਟੈਂਡਨ ਜਾਂ ਕੋਈ ਹੋਰ ਜਿਸ ਤਰ੍ਹਾਂ ਸੰਸਥਾ ਦੇ ਕਿਸੇ ਨੂੰ ਕੋਈ ਧਾਰਮਿਕ ਭਾਵਨਾ ਨੂੰ ਸਮਝਦਾ ਵੀ ਸਰਜੀ ਮਾਸਟਰ ਸਰਜੀਤ ਸਿੰਘ ਦੌਧਰ ਨੇ ਕੋਈ ਗਲਤ ਗੱਲ ਕੀਤੀ ਹੈ ਤੇ ਤੁਸੀਂ ਉਸ ਨਾਲ ਬਹਿਸ ਬਹਿਸ ਓਪਨ ਬਹਿਸ ਦੇ ਵਿੱਚ ਤਿਆਰ ਹੋ ਬਹਿਣ ਨੂੰ ਹਾਂ ਬਿਲਕੁਲ ਬਿਲਕੁਲ ਜੀ ਅਸੀਂ ਹਰ ਗੱਲ ਜਿਹੜੀ ਵੀ ਅਸੀਂ ਸਮਾਜ ਦੇ ਵਿੱਚ ਕਰਦੇ ਹਾਂ ਅਸੀਂ ਇਕੱਲੇ ਇਕੱਲੇ ਸ਼ਬਦ ਲਈ ਜ਼ਿੰਮੇਵਾਰ ਸਾਡੇ ਨਾਲ ਕਿਸੇ ਵੀ ਕਿਸਮ ਦੀ ਕੋਈ ਬਹਿਸ ਆ ਜਿਹੜੀ ਧਰਮ ਦੇ ਆਧਾਰ ਦੇ ਉੱਤੇ ਜਾਂ ਕਿਸੇ ਹੋਰ ਅંધ ਵਿਸ਼ਵਾਸ ਦੇ ਸੰਬੰਧ ਦੇ ਵਿੱਚ ਜੋ ਪ੍ਰਚਲਿਤ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ ਹੈ ਅਸੀਂ ਬਕਾਇਦਾ ਤੌਰ ਤੇ ਹਰ ਇੱਕ ਨੂੰ ਖੁੱਲਾ ਸੱਦਾ ਦਿੰਨੇ ਆ ਵੀ ਤੁਸੀਂ ਆ ਕੇ ਸਾਡੇ ਨਾਲ ਸਾਡੀ ਕਿਸੇ ਵੀ ਬਹਿਸ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਅਸੀਂ ਤੁਹਾਡੀ ਕੱਲੀ-ਕੱਲੀ ਗੱਲ ਦਾ ਜਵਾਬ ਦੇਣ ਲਈ ਤਿਆਰ ਆ ਪਰ ਇਹ ਜੇ ਲੋਕ ਕਦੇ ਵੀ ਸਵਾਦ ਚਾਉਣ ਦੇ ਵਿੱਚ ਅੱਗੇ ਨਹੀਂ ਆਉਣਗੇ ਸਗੋਂ ਹੁੱਲੜਵਾਜੀ ਕਰਨ ਲਈ ਅੱਗੇ ਆਉਣਗੇ ਜੇ ਜਿਹੜਾ ਕੋਈ ਸਾਥੀ ਦੇਖ ਰਹੇ ਆ ਤੁਸੀਂ ਗੱਲ ਕੀਤੀ ਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮਾਸਟਰ ਭਜਨ ਜੀ ਨੇ ਗੱਲ ਕੀਤੀ ਆ ਸਾਡੇ ਵਿਗਿਆਨੀਆਂ ਦੀ ਮਤਲਬ ਉਸ ਵੇਲੇ ਇਹੋ ਜਿਹੇ ਲੋਕ ਹੀ ਸੀ ਜਿਨ੍ਹਾਂ ਨੇ ਗੁਰਨਾਨਕ ਨੂੰ ਕੁਰਾਈਆ ਕਰਾਰ ਦਿੱਤਾ ਗੁਰਨਾਨਕ ਦੇ ਇਟਾ ਰੋੜੇ ਬਾਜ ਦੇ ਮਾਰਦੇ ਰਹੇ ਇਹ ਲੋਕ ਉਹਨੂੰ ਉਹਨੂੰ ਵੀ ਬਹੁਤ ਮਾੜਾ ਬੋ ਸ਼ਬਦ ਸ਼ਬਦਾਂ ਨਾਲ ਸਮੋਧਤ ਹੁੰਦੇ ਰਹੇ ਆ ਸਾਡੇ ਵਿਗਿਆਨੀ ਕਿੰਨੇ ਹੀ ਵਿਗਿਆਨੀ ਗਲੀਲਿਓ ਬਰੂਨੋ ਵਰਗੇ ਲੋਕਾਂ ਨੂੰ ਜਿਉਂਦੇ ਸਾੜਿਆ ਮਤਲਬ ਇਹੋ ਜਿਹੇ ਲੋਕਾਂ ਨੇ ਧਰਮ ਦੇ ਆਧਾਰ 'ਤੇ ਉੱਤੇ ਹੁਣ ਅੱਜ ਉਹਨਾਂ ਹੀ ਵਿਗਿਆਨੀਆਂ ਨੂੰ ਸਾਡੇ ਸਮਾਜ ਦੇ ਵਿੱਚ ਇਹ ਨਹੀਂ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀ ਉਹਨਾਂ ਦੇ ਵਿਚਾਰਾਂ ਨੂੰ ਉਹਨਾਂ ਦੀਆਂ ਕਾਢਾਂ ਨੂੰ ਉਹਨਾਂ ਦੇ ਸਾਇੰਸ ਦੇ ਦੇਣ ਦੀਆਂ ਦੇਣਾ ਨੂੰ ਮਤਲਬ ਅੱਜ ਸਾਰੀ ਮਾਨਤਾ ਸਾਰੀ ਦੁਨੀਆ ਮੰਨ ਰਹੀ ਹੈ ਠੀਕ ਹੈ ਜੀ ਸਭ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਮੈਸਟਰ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਦਰਸ਼ਕੋ ਮੈਂ ਪੁਲਿਸ ਕਮਿਸ਼ਨਰ ਲੁਧਿਆਣਾ ਤੋਂ ਅਪੀਲ ਕਰਦਾ ਕਿ ਮਾਸਟਰ ਸਰਜੀਤ ਸਿੰਘ ਦੌਧਤ ਤੇ ਜਿਹੜੀ ਐਫਆਈਆਰ ਦਰਜ ਹੋਈ ਹੈ ਉਹਦੀ ਵੀਡੀਓ ਸੁਣ ਕੇ ਚੰਗੀ ਤਰ੍ਹਾਂ ਸੈਂਟੀਫਿਕ ਅਧਾਰ ਤੇ ਦੇਖ ਕੇ ਤੇ ਇਹ ਜਿਹੜਾ ਪਰਚਾ ਹੈ ਉਹਨੂੰ ਰੱਦ ਕਰਨ ਦੇ ਹੁਕਮ ਕਰਨ ਇਹਦੇ ਤੇ ਮਤਲਬ ਲੀਗਲ opinion ਲੈਣ ਕਿਸੇ ਆਈਪੀਐਸ ਅਸਟਰ ਦੀ ਕਿ ਜਿਹੜੀ ਜਾਂਚ ਲਾਉਣ ਤੇ ਜਾਂਚ ਤੱਕ ਜਿੰਨਾ ਚਿਰ ਹੁੰਦੀ ਨਹੀਂ ਹੈ ਇਹਨਾਂ ਦੇ ਅਰੈਸਟ ਦੇ ਉੱਤੇ ਰੋਕ ਲਾਈ ਜਾਵੇ ਧੰਨਵਾਦ